ਬਦਮਾਸ਼ੀ ਮੈਂ ਜੇ ਤੂੰ ਹੀ ਬਦਮਾਸ਼ੀ ਕਰਦੇ ਪਿਓ ਏਦਾਂ ਧੱਕਾ ਵੀ ਨਹੀਂ ਦਗਾ ਮੈਂ ਇੱਕ ਲੇਡੀ ਨੂੰ ਮੇਰੀ ਸੁਣੇ ਰਹੀ ਗੱਲ ਸੁਣ ਲੈ ਮੇਰੀ ਸਣੀ ਮੈਂ ਤਰੋਂ ਮੈਂ ਤੂੰ ਬਲਾਸ਼ਰ ਕਹਿ ਰਿਹਾ ਤਰੋਂ ਮੈਂ ਇਹ ਓਕੇ ਨਾ ਹੋ ਮੈਂ ਤਰੋਂ ਕਹਿ ਰਿਹਾ ਤੈਨੂੰ ਮੈਂ ਵੀ ਕਹਿ ਰਹੇ ਆ ਮੈਂ ਵੀ ਕਹਿ ਰਹੇ ਆ ਪਿਆਰ ਨਾਲ ਗੱਲ ਕਰੋ ਬੰਦੇ ਮੂੰਹ ਵੱਲ ਕਰ ਮੈਂ ਤੇਰੀ ਕੰਪਲੇਨਟ ਲੈ ਰਹੀ ਆ ਮੇਰੀ ਕੰਪਲੇਨ ਮੈਂ ਜਿਹਨੂੰ ਤੈਨੂੰ ਕਿਹਾ ਮੈਂ ਉਹ ਬੰਦੇ ਦੀ ਦੋਤੀ ਹਵਾ ਨਹੀਂ ਛੱਡਦੇ ਹੁਣ ਮੈਂ ਕੋਈ ਹਵਾ ਨਹੀਂ ਕਰਦਾ ਠੀਕ ਹੈ ਕੰਪਲੇਨ ਲੈ ਲਈਆ ਬਸ ਠੀਕ ਹੈ ਬਸ ਠੀਕ ਹੈ ਜਾਓ ਮੈਂ ਨਹੀਂ ਫੇਰ ਅਸੀਂ ਚੱਲੇ ਆ ਕੰਪਲੇਨ ਦੇ ਇਹਨੂੰ ਹੀ ਖੜੇ ਸੀ ਬਈ ਤੇ ਕੰਪਲੇਨ ਦੇ ਦਈਏ ਸਰ ਜਾਓ ਜਾਓ ਮੈਂ ਬੁਲਾ ਲਾਂ ਤੈਨੂੰ ਆਗੇ ਆ ਜਾ ਯਾਰ ਸਾਹਿਬ ਮੈਂ ਮੈਂ ਤੈਨੂੰ ਸੈਂਟਰ ਵੇ ਇਹੀ ਕਰਦਾ ਹਾਂ ਹਰ ਚੀ ਦੀ ਲਿਮਟ ਹੁੰਦੀ ਹੈ ਲਿਮਟ ਤੂੰ ਮੈਂ ਕੋਈ ਲਿਮਟ ਕ੍ਰੋਸ ਨਹੀਂ ਠੀਕ ਹੈ ਲੇਡੀ ਨੂੰ ਚਾਰ ਵਾਰੀ ਬਾਹਰ ਮੈਂ ਜਿਹੜੀ ਤੈਨੂੰ ਗੱਲ ਪੁੱਛ ਤੂੰ ਮੈਂ ਹੁਣ ਸਾਬ ਗੱਲ ਦੱਤੀ ਹੈ ਠੀਕ ਹੈ ਤੈਨੂੰ ਸਾਰੀ ਗੱਲ ਦੱਸਤੀ ਆ ਮੈਂ ਯਾਰ ਉੱਚੀ ਬੋਲ ਕੇ ਕੁਝ ਹੋ ਜੇ ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ ਮੈਂ ਉੱਚੀ ਨਹੀਂ ਬੋਲਦਾ ਮੈਂ ਚੋਰ ਆ ਮੈਂ ਤੈਨੂੰ ਕਿਹਾ ਤੇਰੀ ਦਰਖਾਸਤ ਲੈ ਲਈ ਐ ਮੈਂ ਚੋਰ ਆ ਨਹੀਂ ਮੈਂ ਚੋਰ ਆ ਮੈਂ ਤੋ ਮੈਂ ਇੱਕ ਮੁਹੱਲੇ ਦਾ ਮੋਹਰ ਮੈਂ ਤੋ ਮੈਂ ਮੋਹਰ ਮੈਂ ਹੀ ਜਿਹੜਾ ਮੈਂ ਚੌਂਕੀ ਦਾ ਹਾਂ ਤੇ ਮੈਂ ਕੀ ਆ ਮੈਂ ਚੌਂਕੀ ਦਾ ਹਾਂ ਕਿਹੜੀ ਵੀਰੇ ਮੈਂ ਤੈਨੂੰ ਹੁਣ ਲੱਛ ਕੇ ਤਾਂ ਤੈਨੂੰ ਮੰਨਣਾ ਹੈ ਮੈਂ ਕਹਿ ਰਹੇ ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰੀ ਕਰੀ ਜਣਾ ਹੈ ਸਰ ਓਏ ਚਾਚਾ ਸਾਹਿਬ ਦਾ ਦਿਮਾਗ ਖਾ ਲ ਕਿਤੇ ਤੇ ਇੱਕ ਮਿੰਟ ਤੇਰੀ ਵਰਗਾ ਬਹੁਤ ਦੇਖ ਲਿਓ ਤੇ ਭਾਈ ਮਾਰ ਮਾਰ ਸੀਨ ਕਰ ਦੂੰਗਾ ਮੈਂ ਭਾਈ ਦੇਖ ਸਕਦੇ ਹੋ ਕਿ ਤੁਮ ਕੀ ਚਾਰ ਦੇ ਵੱਲ ਬਤਨੀ ਜੀ ਦੇ ਨਾਲ ਮਹੱਲੇ ਦੇ ਮੋਹਰਵਾਰ ਬੰਦੇ ਨੂੰ ਕਾਲਾ ਬੱਝਿਆ ਜਾ ਰਹੀਆਂ ਨੇ ਐਸੇ ਗੱਲ ਤੇ ਰਿਹਾ ਭਾਈ ਐਸੇ ਗੱਲ ਤੇ ਦੇਖ ਸਕਦੇ ਹੋ ਕਿ ਚਾਰ ਸਾਹਿਬ ਦੇ ਵੱਲ ਜਿਵੇਂ ਆਹ ਇੱਕ ਤਰ੍ਹਾਂ ਦੀ ਬੱਤਨੀ ਕੀਤੀ ਕੀਤੀ ਜਾ ਰਹੀ ਆ ਪਲੇਟ ਲੀ ਨਾ ਸੋਨ ਚਾਰ ਸਾਹਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬੱਤਮੀਜੀ ਕੀਤੀ ਜਾ ਰਹੀ ਆ ਨਾਸਾ ਭੰਲਣ ਦੀ ਕੰਦ ਕੀਤੀ ਜਾ ਰਹੀ ਆ ਸੋ ਮੱਲੇ ਵਾਲੇ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ ਠੀਕ ਆ ਠੀਕ ਆ ਇਹ ਤਾਂ ਨਹੀਂ ਜਣੂਗਾ ਇਹ ਕੁੱਝ ਗੱਲ ਹੈ ਤੁਸੀਂ ਦੇਖ ਸਕਦੇ ਹੋ ਕਿ 50 ਪੁਲਿਸ ਸ਼ੁਰਿਆਪੁਰ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮੱਲੇ ਦੇ ਮੋਦਵਾਰ ਅਮਨ ਸੈਣੀ ਬੀਜੇ ਨੂੰ ਤੋਨਾ ਨੂੰ ਘੜਾਵਾ ਔਰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਬਿਲਕੁਲ ਚੌਂਕੀ ਦੇ ਵਿੱਚ ਸ਼ੁਰਿਆਮ ਬਦਮਾਸ਼ੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬਹੁਤ ਜਿਆਦਾ ਸਰ ਮੈਂ ਕਿ ਤੂੰ ਬਦਮਾਸ਼ੀ ਕਰਦੇ ਪਏ ਹੋ ਮੈਂ ਇੱਕ ਲੇਡੀ ਨੂੰ ਮੇਰੀ ਸੁਣ ਲਈ ਗੱਲ ਸੁਣ ਲੈ ਮੇਰੀ ਸਣੀ ਮੈਂ ਤਰੋਂ ਮੈਂ ਤਾਂ ਬਲਾਸ਼ਰ ਕਹਿ ਰਿਹਾ ਤਰੋਂ ਮੈਂ ਇਹ ਓਕੇ ਨਾ ਹੋ ਮੈਂ ਤਰੋਂ ਕਹਿ ਰਿਹਾ ਤੈਨੂੰ ਮੈਂ ਵੀ ਕਹਿ ਰਿਹਾ ਮੈਂ ਵੀ ਕਹਿ ਰਿਹਾ ਪਿਆਰ ਨਾਲ ਗੱਲ ਕਰੋ ਬੰਦੇ ਮੂੰਹ ਬੱਤ ਕਰ ਮੈਂ ਤੇਰੀ ਕੰਪਲੇਨ ਆ ਰਹੀ ਹੈ ਬਾ ਮੇਰੀ ਕਮਪਲੇਨ ਤੈਨੂੰ ਲਾਸਟ ਕਹਤਾ ਹੁਣ ਤੈਰੀ ਮੈਂ ਕੰਪਲੇਨ ਲੜੀ ਆ ਤੈਰੀ ਬੰਦੇ ਦੀ ਕਮਪਲੇਨ ਮੈਂ ਜਿਹਨੂੰ ਤੈਨੂੰ ਕਹਿੰਦੇ ਕਹਦਾ ਮੈਂ ਉਹਦੀ ਬੰਦੇ ਦੀ ਕਮਪਲੇਨ ਦੋਤੀ ਹਵਾ ਕਰੀ ਨਹੀਂ ਛੱਡਦੇ ਹੁਣ ਮੈਂ ਕੋਈ ਹਵਾ ਨਹੀਂ ਕਰਦਾ ਠੀਕ ਹੈ ਕੰਪਲੇਨ ਲੈ ਲਈ ਆ ਬਸ ਠੀਕ ਆ ਬਸ ਠੀਕ ਆ ਜਾਓ ਮੈਂ ਨਹੀਂ ਮੈਂ ਫਿਰ ਅਸੀਂ ਚੱਲੇ ਆ ਕੰਪਲੇਂਟ ਦੇ ਇਹਨੂੰ ਹੀ ਖੜੇ ਦੀ ਫਿਰ ਕੰਪਲੇਂਟ ਦੇ ਦਈਏ ਨਾ ਜਾਓ ਕੋ ਮੈਂ ਬੁਲਾ ਲਾ ਜਰੋ ਆ ਗਏ ਜੀ ਸਰ ਸਾਹਿਬ ਮੈਂ ਮੈਂ ਤੈਨੂੰ ਸਾਬ ਗੱਲ ਇਹੀ ਕਰਦਾ ਹਾਂ ਹਰ ਜੀ ਦੀ ਲਿਮਟ ਹੁੰਦੀ ਹੈ ਲਿਮਟ ਕੋ ਮੈਂ ਕੋਈ ਲਿਮਟ ਕਰਾਸ ਨਹੀਂ ਕੀਤੀ ਠੀਕ ਹੈ ਲੇਡੀ ਨੂੰ ਚਾਰ ਵਾਰੀ ਬਾਹਰ ਮੈਂ ਜਿਹੜੀ ਤੈਨੂੰ ਗੱਲ ਤੈਨੂੰ ਮੈਂ ਹੁਣ ਸਾਬ ਗੱਲ ਦੱਸਦੀ ਹਾਂ ਠੀਕ ਹੈ ਤੈਨੂੰ ਸਾਬ ਗੱਲ ਦੱਸਦੀ ਆ ਮੈਂ ਯਾਰ ਉੱਚੀ ਬੋਲ ਕੇ ਕੁਝ ਹੋ ਜੇ ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ ਮੈਂ ਉੱਚੀ ਨਹੀਂ ਬੋਲਦਾ ਮੈਂ ਚੋਰ ਹਾਂ ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈਏ ਮੈਂ ਚੋਰ ਨਹੀਂ ਮੈਂ ਚੋਰ ਨਹੀਂ ਮੈਂ ਜੇ ਮੈਂ ਕੀ ਆਂ ਹੈਂ ਇਹ ਚੌਂਕੀਦਾਰ ਹੈ ਕਿਹੜੀ ਵੀਰੇ ਮੈਂ ਤੈਨੂੰ ਲੱਜ ਕੇ ਤਾਂ ਤੈਨੂੰ ਮਾਰੂਗਾ ਮੈਂ ਜਾਉਂਗਾ ਕਹਿ ਰਹੇ ਇਹਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਰੀ ਕਰੀ ਜਣਾ ਹੈ ਓਏ ਜੱਜ ਸਾਹਿਬ ਤੇ ਦਿਮਾਗ ਖਾਲ ਕਿੱਥੇ ਗਿਆ ਇੱਕ ਮਿੰਟ ਤੇਰੇ ਵਰਗਾ ਬਹੁਤ ਦੇਖ ਲਏ ਇੱਥੇ ਭਾਈ ਮਾਰ ਮਾਰ ਸੀਨ ਕਰ ਦੋ ਮੈਂ ਭਾਈ ਤੁਸੀਂ ਦੇਖ ਸਕਦੇ ਹੋ ਕਿ ਚੌਂਕੀਚਾਰ ਦੇ ਵੱਲੋਂ ਬਤਨੀ ਜੀ ਦੇ ਨਾਲ ਭੱਲੇ ਦੇ ਮੋਹਲਵਾਰ ਬੰਦੇ ਨੂੰ ਕਾਲਾ ਕੱਢਿਆ ਜਾ ਰਹੀਆਂ ਨੇ ਐਸੇ ਗੱਲ ਤੇ ਰਿਹਾ ਭਾਈ ਦੇਖ ਸਕਦੇ ਹੋ ਕਿ ਚਾਰ ਸਾਫ ਦੇ ਵੱਲੋਂ ਜਿਹੜੀ ਆਹ ਚਤਰੋ ਦੀ ਬੱਤ ਨਹੀਂ ਕੀਤੀ ਗਈ ਕੀਤੀ ਜਾ ਰਹੀ ਆ ਇਸ ਦੇ ਸਹੀ ਇਤਨੀ ਕਿੰਨੀ ਸੁਣ ਚਾਰ ਸਾਫ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬੱਤਮੀਜੀ ਕੀਤੀ ਜਾ ਰਹੀ ਆ ਨਾਸਾ ਭੰਲਣ ਦੀ ਕੰਡ ਕੀਤੀ ਜਾ ਰਹੀ ਆ ਸੋਤ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ ਆ ਠੀਕ ਆ ਠੀਕ ਆ ਇਤਨੀ ਜਲੂਗੀ ਇਹ ਕਿੰਦ ਗੱਲ ਆ ਇਹ ਤੁਸੀਂ ਦੇਖ ਸਕਦੇ ਹੋ ਕਿ 50% 50% ਸਰਪੰਚ ਦੀ ਇਨਚਾਰਜ ਵੱਲੋਂ